ਹਾਂਜੀ, ਪੰਜਾਬੀਆਂ ਦਾ ਤੁਹਾਨੂੰ ਪਤਾ ਹੈ, ਇਹ ਜੁਗਾੜ ਲਾਉਣ ਵਿੱਚ ਕੀ ਮਸ਼ਹੂਰ ਨੇ। ਖਾਸ ਕਰਕੇ ਜਿਹੜੇ Punjabi ਕੈਨੇਡਾ, ਅਮਰੀਕਾ, ਯੂਕੇ ਜਾਂ ਇਦਾਂ ਦੀਆਂ ਕੰਟਰੀਆਂ 'ਚ ਬਾਹਰ ਜਾਂਦੇ ਨੇ ਤੇ ਉਹ PR ਹੋਣ ਲਈ ਜਿਹੜੇ ਫਿਰ ਜੁਗਾੜ ਲਾਉਂਦੇ ਨੇ, ਉਹ ਤੁਹਾਨੂੰ ਸਭ ਪਤਾ ਹੈ। ਤੇ ਬਹੁਤ ਸਾਰੀਆਂ ਤੁਸੀਂ ਹੁਣ ਤੱਕ ਦੇ ਇਦਾਂ ਦੇ ਕੇਸ ਵੀ ਦੇਖ ਲਏ ਹੋਣੇ ਆ, ਜਿਹਦੇ ਵਿੱਚ ਕੀ ਆ, ਭੈਣ ਭਰਾ ਵੀ ਵਿਆਹ ਕਰਵਾ ਲੈਂਦੇ ਨੇ ਜਾਂ ਇੰਡੀਆ ਤੋਂ ਹੀ ਵਿਆਹ ਕਰਵਾ ਕੇ ਆਉਂਦੇ ਨੇ PR ਹੋਣ ਲਈ। ਤਾਂ ਅੱਜ ਮੈਂ ਤੁਹਾਨੂੰ ਇੱਕ ਇਦਾਂ ਦੀ ਘਟਨਾ ਦੱਸਦਾ ਜਿਹੜੀ ਕੁਝ ਦਿਨ ਪਹਿਲਾਂ ਹੀ ਹੋਈ ਆ। ਇੱਕ ਅੰਟਾਰੀਓ ਵਿੱਚ ਹੀ ਟਿਮ ਹੋਰਟਨ ਦੀ ਮੈਨੇਜਰ ਕੁੜੀ ਸੀ, ਵਧੀਆ ਇੱਧਰ ਸੈਟਲ ਸੀ, ਵਧੀਆ PR ਸੀ, ਪਰ ਉਹਦਾ ਜਿਹੜਾ ਭਰਾ ਉਹ ਇੱਧਰ ਕੱਚਾ ਸੀਗਾ, ਉਹ ਮਤਲਬ ਹਲੇ ਉਹਦਾ ਕੋਈ ਖਾਸ ਸਟੇਟਸ ਨਹੀਂ ਸੀ। ਤਾਂ ਉਸ ਨੂੰ PR ਕਰਾਉਣ ਲਈ ਉਹ ਭੈਣ ਨੇ ਜਿਹੜਾ ਫਿਰ ਜੁਗਾੜ ਸੋਚਿਆ ਤੇ ਉਹ ਜੁਗਾੜ ਨੇ ਕੀ ਆ, ਉਸ ਨੂੰ ਹੀ deport ਕਰਾਤਾ, ਉਹਦੀ PR ਹੀ ਜਿਹੜੀ ਕੈਂਸਲ ਹੋ ਗਈ। ਤਾਂ ਉਸ ਜਿਹੜੀ ਕੁੜੀ ਮੈਨੇਜਰ ਸੀਗੀ ਟਿਮ ਹੋਰਟਨ ਤੇ, ਉਹਦੇ ਥੱਲੇ ਕੀ ਆ, ਬਹੁਤ ਸਾਰੇ Punjabi ਵੀ ਕੰਮ ਕਰਦੇ ਸੀਗੇ, ਗੋਰੇ ਵੀ ਕੰਮ ਕਰਦੇ ਸੀ। ਤਾਂ ਉਹ ਜਿਹੜੇ ਉਹਦੇ ਥੱਲੇ ਕੰਮ ਕਰਦੇ ਸੀ, ਉਹਨਾਂ ਵਿੱਚੋਂ ਇੱਕ ਕੁੜੀ ਸੀ ਇੱਧਰ ਦੀ, ਗੋਰੀ ਕੁੜੀ। ਤਾਂ ਉਸ ਕੁੜੀ ਨੇ, ਜਿਹੜੀ ਮੈਨੇਜਰ ਸੀ, ਉਹਨੇ ਸੋਚਿਆ ਕਿ ਮੈਂ ਆਪਣੇ ਭਰਾ ਨੂੰ ਜਿਹੜਾ PR ਕਰਾਉਣਾ, ਤਾਂ ਉਹਦੇ ਲਈ ਕੀ ਆ, ਮੈਂ ਇਸ ਕੁੜੀ ਨੂੰ ਪੁੱਛ ਲੈਣੀ ਆ ਕਿ ਤੈਨੂੰ ਜਿਹੜੇ ਇੰਨੇ ਡਾਲਰ ਦੇ ਦਿਆਂਗੇ, 15,000, 20,000 ਤੈਨੂੰ ਡਾਲਰ ਦੇ ਦੇਣਾ, ਤਾਂ ਤੂੰ ਕੀ ਆ, ਇੱਕ ਫੇਕ ਮੈਰਿਜ ਕਰਾਉਣੀ ਆ ਮੇਰੇ ਭਰਾ ਨਾਲ, ਉਸ ਨੂੰ ਕੀ ਆ, PR ਕਰਾ ਦੇਣਾ। ਤਾਂ ਇਹ ਆਫਰ ਹੈ ਜਿਹੜੀ ਉਹ ਗੋਰੀ ਕੁੜੀ ਨੂੰ ਰੱਖੀ ਜਾਂਦੀ ਆ। ਪਰ ਉਹ ਗੋਰੀ ਕੁੜੀ ਕੀ ਕਰਦੀ ਆ, ਉਹਨੂੰ ਇਹ ਚੀਜ਼ ਜਿਹੜੀ ਨਹੀਂ ਮਤਲਬ ਵਧੀਆ ਲੱਗਦੀ ਤੇ ਉਹ ਕੀ ਆ, ਪੁਲਿਸ ਨੂੰ ਦੱਸ ਦਿੰਦੀ ਆ ਕਿ ਜਿਹੜੀ ਸਾਡੀ ਮੈਨੇਜਰ ਹੈ ਉਹ ਮੈਨੂੰ ਇਦਾਂ ਦੀ ਆਫਰ ਦੇ ਰਹੀ ਹੈ, ਇਦਾਂ ਦਾ ਪ੍ਰਪੋਜ਼ਲ ਜਿਹੜਾ ਰੱਖ ਰਹੀ ਆ ਕਿ ਪੈਸੇ ਲੈ ਕੇ ਤੂੰ ਮੈਰਿਜ ਕਰਾ ਤੇ ਤੂੰ ਕੀ ਆ, ਮੇਰੇ ਭਰਾ ਨੂੰ PR ਕਰਾ ਦੇ। ਪਰ ਤੁਹਾਨੂੰ ਪਤਾ ਹੋਣਾ ਕਿ ਬਾਹਰਲਿਆਂ ਦੇਸ਼ਾਂ ਵਿੱਚ, ਅਮਰੀਕਾ, ਕੈਨੇਡਾ ਜਾਂ ਆਸਟ੍ਰੇਲੀਆ, ਯੂਕੇ ਆ, ਇਦਾਂ ਦਾ ਜੋ ਵੀ ਬੰਦਾ immigration ਦਾ ਜੋ ਫਰਾਡ ਕਰਦਾ ਫੜਿਆ ਜਾਂਦਾ, ਤਾਂ ਉਹ ਮਤਲਬ ਬਹੁਤ ਹੀ ਉਸ ਤੇ ਕੀ ਆ, ਚਾਰਜਸ ਲੱਗਦੇ ਨੇ। ਤਾਂ ਜਦੋਂ ਇਹ ਕੇਸ ਪੁਲਿਸ ਕੋਲ ਗਿਆ ਤਾਂ ਪੁਲਿਸ ਵਾਲਿਆਂ ਨੇ ਕੀ ਕਰਿਆ, ਸਭ ਤੋਂ ਪਹਿਲਾਂ ਤਾਂ ਉਸ ਕੁੜੀ ਨੂੰ ਹੀ deport ਕੀਤਾ ਜਿਹੜੇ ਨੇ ਆਪਣੇ ਭਰਾ ਲਈ ਇਦਾਂ ਦੀ ਮਤਲਬ ਉਸ ਕੁੜੀ ਨੂੰ ਆਫਰ ਰੱਖੀ। ਤਾਂ ਉਹਦੇ ਭਰਾ ਨੂੰ ਤਾਂ ਕਰਨਾ ਹੀ ਕਰਨਾ ਸੀਗਾ। ਤਾਂ ਉਹ ਕੁੜੀ ਆਪਣੇ ਭਰਾ ਨੂੰ PR ਕਰਾਉਂਦੀ ਕਰਾਉਂਦੀ ਆਪ ਵੀ deport ਹੋ ਗਈ। ਤਾਂ ਤੁਸੀਂ ਇਹ ਦੇਖ ਲਓ, ਇੱਥੇ ਜਿਹੜੇ ਕੈਨੇਡਾ ਦੇ ਰੂਲ ਨੇ, ਇੱਥੇ ਕੋਈ ਵੀ ਮਤਲਬ ਮਾੜੀ ਜਿਹੀ ਵੀ ਤੁਸੀਂ ਕਿਸੇ ਨੂੰ ਇਦਾਂ ਦੀ ਗੱਲ ਨਹੀਂ ਕਹਿ ਸਕਦੇ। ਉਹ ਕੁੜੀ ਕਹਿੰਦੀ ਕਿ ਮੈਂ 17 ਸਾਲਾਂ ਤੋਂ ਮੇਰੀ ਉਮਰ ਹੈ ਜਿਹੜੀ ਘੱਟ ਹੈ ਤੇ ਕੀ ਹੈ, ਮੈਨੂੰ ਇਦਾਂ ਦਾ ਪ੍ਰਪੋਜ਼ ਰੱਖ ਰਹੇ ਆ। ਤੇ ਦੂਜੇ ਪਾਸੇ ਤੁਹਾਨੂੰ ਪਤਾ Punjab ਚਾਹੇ ਇੰਡੀਆ, ਤਾਂ ਉੱਥੇ ਕੀ ਆ, ਕੋਈ ਭਾਵੇਂ ਕਿਸੇ ਦੇ ਆ ਕੇ ਮੈਨੇਜਰ ਆ ਜਿਹੜੇ ਚਪੇੜੇ ਮਾਰਦੇ, ਉਹਨੂੰ ਗਾਲਾਂ ਕੱਢਦੇ, ਤਾਂ ਕੋਈ ਨਹੀਂ ਪੁੱਛਦਾ। ਵੱਧ ਤੋਂ ਵੱਧ ਕੀ ਹੈ, ਜੇ ਪੁਲਿਸ ਕੋਲ ਕੇਸ ਵੀ ਜਾਵੇ ਤਾਂ ਕੀ ਹੁੰਦਾ, ਮਾਫੀ ਮੰਗਾ ਦਿੰਦੇ ਨੇ ਜਾਂ ਫਿਰ ਕੁਛ ਕੀ ਆ ਪੈਸੇ ਦਵਾ ਦਿੰਦੇ ਨੇ। ਪਰ ਤੁਸੀਂ ਦੇਖ ਲਓ, ਜੇ ਬਾਹਰਲੇ ਮੁਲਕਾਂ ਵਿੱਚ ਇਦਾਂ ਦੀ ਛੋਟੀ-ਮੋਟੀ ਗੱਲ ਵੀ ਜੇ ਪੁਲਿਸ ਤੱਕ ਜਾਂਦੀ ਆ ਤਾਂ ਉਹਦੀ ਪੂਰੀ ਕੀ ਆ ਤਹਿਕੀਕਾਤ ਕੀਤੀ ਜਾਂਦੀ ਆ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੁੰਦੀ ਆ, ਜੋ ਵੀ ਸਜ਼ਾ ਬਣਦੀ ਆ ਤੇ ਉਹ ਬੰਦੇ ਨੂੰ ਦਿੱਤੀ ਜਾਂਦੀ ਆ। ਤੇ ਖਾਸ ਕਰਕੇ ਕੈਨੇਡਾ, ਅਮਰੀਕਾ ਜਾਂ ਇਦਾਂ ਦੇ ਜੋ ਵੀ ਪੱਛਮੀ ਦੇਸ਼ ਨੇ, ਇਹਨਾਂ ਵਿੱਚ ਤਾਂ ਜਿਹੜੀ ਆ ਇੱਧਰਲੇ ਲੋਕਾਂ ਦੀ ਬਹੁਤ ਜ਼ਿਆਦਾ ਸੁਣੀ ਜਾਂਦੀ ਆ। ਤਾਂ ਇਦਾਂ ਦੀ ਯਾਰ ਮਤਲਬ ਜੁਗਾੜ ਚਾਹੇ ਲਾਓ ਤੁਸੀਂ, ਪਰ ਉਸਦੇ ਨਤੀਜੇ ਵੀ ਸੋਚ ਕੇ ਰੱਖਿਆ ਕਰੋ ਕਿ ਸਾਡੇ ਨਾਲ ਬਣ ਕੀ।